ਤੇ ਵਿਦੇਸ਼ ਤੋਂ ਪਰਤੇ ਨੌਜਵਾਨ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ ਹੈ। ਨੌਜਵਾਨ ਦੀ ਲਾਸ਼ ਫੋਰਚੂਨਰ ਗੱਡੀ 'ਚੋਂ ਬਰਾਮਦ ਹੋਈ, ਜਿਸ 'ਚ ਉਸ ਦਾ ਲਾਇਸੈਂਸੀ ਰਿਵਾਲਵਰ ਵੀ ਪਿਆ ਮਿਲਿਆ। ਕਿਹਾ ਜਾ ਰਿਹਾ ਹੈ ਕਿ ਨੌਜਵਾਨ ਨੇ ਖੁਦ ਨੂੰ ਦੋ ਗੋਲੀਆਂ ਮਾਰੀਆਂ, ਜਿਸ ਤੋਂ ਬਾਅਦ ਉਸ ਦੀ ਗੱਡੀ ਬੇਕਾਬੂ ਹੋ ਕੇ ਖੇਤਾਂ 'ਚ ਜਾ ਵੜੀ ਅਤੇ ਖੰਭੇ ਦੇ ਨਾਲ ਜਾ ਟਕਰਾਈ। ਉਧਰ ਇਸ ਘਟਨਾ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਨੇ ਸ਼ੀਸ਼ਾ ਤੋੜ ਕੇ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਬਾਹਰ ਕੱਢਿਆ। ਤੇ ਨੌਜਵਾਨ ਸੁਰਿੰਦਰ ਸਿੰਘ ਛਿੰਦਾ ਮਾਛੀਵਾੜਾ ਦੇ ਪਿੰਡ ਗੌਂਸਗੜ੍ਹ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਨੌਜਵਾਨ ਸੁਰਿੰਦਰ ਸਿੰਘ ਕਰੀਬ ਇੱਕ ਸਾਲ ਪਹਿਲਾਂ ਅਮਰੀਕਾ ਤੋਂ ਵਾਪਸ ਪਰਤਿਆ ਸੀ ਅਤੇ ਹੁਣ ਆਪਣੇ ਪਿੰਡ ਵਿੱਚ ਆਪਣੇ ਪਰਿਵਾਰ ਨਾਲ ਖੇਤੀਬਾੜੀ ਅਤੇ ਡੇਅਰੀ ਆਦਿ ਦਾ ਕਿੱਤਾ ਕਰਦਾ ਸੀ। ਅੱਜ ਵੀ ਉਹ ਰੋਜ਼ਾਨਾ ਦੀ ਤਰ੍ਹਾਂ ਦੁੱਧ ਡੇਅਰੀ ਵਿੱਚ ਪਾ ਕੇ ਘਰ ਵਾਪਸ ਮੁੜਿਆ ਅਤੇ ਘਰੋਂ ਆਪਣੀ ਗੱਡੀ ਲੈ ਕੇ ਚਲਾ ਗਿਆ, ਜਿਸ ਤੋਂ ਬਾਅਦ ਉਸ ਦੀ ਲਾਸ਼ ਗੱਡੀ 'ਚੋਂ ਬਰਾਮਦ ਕੀਤੀ ਗਈ। ਚਸ਼ਮਦੀਦਾਂ ਮੁਤਾਬਕ ਨੌਜਵਾਨ ਦੇ ਦੋ ਗੋਲੀਆਂ ਲੱਗੀਆਂ ਹੋਈਆਂ ਸਨ, ਜਿਸ ਵਿੱਚੋਂ ਇੱਕ ਉਸ ਦੀ ਲੱਤ ਅਤੇ ਦੂਜੀ ਉਸ ਦੀ ਛਾਤੀ ਤੋਂ ਆਰ-ਪਾਰ ਦੱਸੀ ਜਾ ਰਹੀ ਹੈ।
ਮੇਰਾ ਨਾਮ ਜਗਰੂਪ ਸਿੰਘ ਜੀ, ਪਿੰਡ ਹਯਾਤਪੁਰ ਬੇਟ। ਇਹ ਗੱਡੀ ਆ ਕੇ ਖੰਭੇ 'ਚ ਲੱਗੀ ਜੀ ਬਹੁਤ ਜ਼ੋਰ ਨਾਲ। ਅਸੀਂ ਇੱਥੇ ਨੇੜੇ ਖੇਤ 'ਚ ਸੀਗੇ ਤੇ ਜਦੋਂ ਅਸੀਂ ਆਏ ਤਾਂ ਆ ਕੇ ਦੇਖਿਆ ਕਿ ਗੱਡੀ ਦੇ ਧੂੰਆਂ ਬਹੁਤ ਹੋ ਰਿਹਾ ਸੀ ਕਿ ਅੱਗ ਲੱਗ ਗਈ ਸ਼ਾਇਦ। ਜਦੋਂ ਸ਼ੀਸ਼ਾ ਤੋੜ ਕੇ ਦੇਖਿਆ ਤਾਂ ਵਿੱਚ ਗੋ- ਬੰਦੇ ਦੇ ਗੋਲੀ ਲੱਗੀ ਹੋਈ ਸੀ ਮੁੰਡੇ ਦੇ।
ਕੀ ਮੁੰਡੇ ਦਾ ਨਾਂ ਕੀ ਸੀ ਮੁੰਡੇ ਦਾ?
ਮੁੰਡੇ ਦਾ ਨਾਂ ਸ- ਅਹ ਸ਼ਿੰਦਾ ਕਹਿੰਦੇ ਆ, ਸੁਰਿੰਦਰ ਸਿੰਘ ਜੀ।
ਅੱਛਾ ਅੱਛਾ, ਕਿਹੜੇ ਪਿੰਡ ਦਾ ਜੀ ਇਹ?
ਹਾਂਜੀ, ਰਾ- ਗੌਂਸਗੜ੍ਹ ਦਾ ਜੀ।
ਤੁਸੀਂ ਜਾਣਦੇ ਸੀ ਇਹਨੂੰ ਜੀ?
ਹਾਂਜੀ ਹਾਂਜੀ, ਸਾਬਕਾ ਸਰਪੰਚ ਸਾਹਿਬ ਦਾ ਬੇਟਾ ਜੀ, ਸਾਹਿਬ ਸਿੰਘ ਦਾ।
ਜਿਹੜੇ ਅੱਛਾ ਜੀ, ਕਿੰਨੀਆਂ ਗੋਲੀਆਂ ਲੱਗੀਆਂ ਨੇ, ਕਿੱਥੇ ਕਿੱਥੇ ਗੋਲੀ ਲੱਗੀ ਸੀ?
ਇੱਕ ਪੱਟ ਪਿੰਨੀ ਤੇ, ਪੱਟ ਤੇ, ਲੱਤ ਤੇ, ਇੱਕ ਛਾਤੀ 'ਚ, ਦਿਲ ਤੇ।
ਅੱਛਾ, ਮੌਕੇ ਤੇ ਡੈਥ ਹੋਈ ਸੀ?
ਮੌਕੇ ਤੇ ਡੈਥ ਹੋਈ ਸੀ।
ਫਿਰ ਤੁਸੀਂ ਇਹਨਾਂ ਦੇ ਪਰਿਵਾਰ ਮੈਂਬਰ?
ਪਰਿਵਾਰਕ ਮੈਂਬਰਾਂ ਨੂੰ ਸੱਦਿਆ, ਉਹ ਨਾਲ ਲੈ ਕੇ ਗਿਆ ਹਸਪਤਾਲ।
ਅੱਛਾ, ਤੇ ਇਹਦੇ ਵਿੱਚ ਕੋਈ ਹੋਰ ਵੈਪ- ਅਸਲਾ ਉਸਲਾ ਵਿੱਚ ਹੀ ਪਿਆ ਸਰ?
ਹਾਂਜੀ, ਵੈਪਨ ਵਿੱਚ ਹੀ ਪਿਆ ਜੀ, ਕਾਰਤੂਸ।
ਇਹ ਸੁਸਾਈਡ ਮਾਮਲਾ ਵਾ ਸਾਰਾ?
ਸੁਸਾਈਡ ਹੋਊਗਾ ਜੀ, ਬਾਕੀ ਹੁਣ ਤਾਂ ਪਤਾ ਜਾਂਚ ਤੋਂ ਬਾਅਦ ਲੱਗੂਗਾ ਕੀ।
ਉਧਰ ਖੰਨਾ ਦੇ ਐਸਐਸਪੀ ਅਸ਼ਵਨੀ ਗੋਟਿਆਲ ਪੁਲਿਸ ਟੀਮਾਂ ਲੈ ਕੇ ਮੌਕੇ ਤੇ ਪਹੁੰਚੇ, ਜਿਨ੍ਹਾਂ ਅਨੁਸਾਰ ਮਾਮਲਾ ਆਤਮ ਹੱਤਿਆ ਦਾ ਲੱਗ ਰਿਹਾ ਹੈ, ਪਰ ਫਿਰ ਵੀ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਅਤੇ ਮ੍ਰਿਤਕ ਦੇ ਮੋਬਾਈਲ ਫੋਨ ਦੀ ਵੀ ਜਾਂਚ ਕੀਤੀ ਜਾਵੇਗੀ।
ਇੱਕ ਇਤਲਾਹ ਮਿਲੀ ਸੀਗੀ ਵੀ ਇੱਥੇ ਗੱਡੀ ਦਾ ਐਕਸੀਡੈਂਟ ਹੋਇਆ ਤੇ ਜਿਸ ਵਿੱਚ ਇੱਕ ਬਾਡੀ ਮਿਲੀ ਹੈਗੀ। ਅਹ ਜਦੋਂ ਮੌਕੇ ਤੇ ਪੁਲਿਸ ਪਹੁੰਚੀ ਹੈਗੀ ਹੈ ਤੇ ਇਹ ਆਇਡੈਂਟੀਫਾਈ ਹੋਇਆ ਸੁਰਿੰਦਰ ਸਿੰਘ ਨਾਮ ਦਾ ਬੰਦਾ, ਗੌਂਸਗੜ੍ਹ ਪਿੰਡ ਦਾ, ਤੇ ਹਾਲੇ ਤੱਕ ਪ੍ਰੀਲਿਮਿਨਰੀ ਲੱਗਦਾ ਵੀ ਜਿਹਨੇ ਸੁਸਾਈਡ ਕੀਤਾ ਹੈਗਾ। ਬਾਕੀ ਇਹਦੀ ਅਹ, ਡੂੰਘਾਈ ਨਾਲ ਤਫਤੀਸ਼ ਕੀਤੀ ਜਾਏਗੀ ਫਿਰ।
ਸੁਸਾਈਡ ਦੇ ਕਾਰਨ ਦਾ ਪਤਾ ਲੱਗਿਆ ਕੁਛ ਸਰ?
ਨਹੀਂ, ਉਹ ਸਾਰਾ ਹੁਣ ਹਾਲੇ ਕਲੀਅਰ ਕਰਾਂਗੇ। ਉਹ
ਇਹ ਕਿੱਥੇ ਕਿੱਥੇ ਲੱਗੀ ਗੋਲੀ ਸਰ ਇਹਦੇ?
ਇਹਦੇ ਇੱਕ ਗੋਲੀ ਲੱਤ ਵਿੱਚ ਲੱਗੀ ਹੈ, ਇੱਕ ਇਹਦੀ ਚੈਸਟ ਵਿੱਚ ਲੱਗੀ ਹੈ।
ਬੋਡੀ ਪੋਸਟਮਾਰਟਮ ਵੀ ਕਰਾ ਦਿੱਤੀ?
ਹਾਂਜੀ, ਇਹਨੂੰ ਅਹ, ਅੱਗੇ ਪੋਸਟਮਾਰਟਮ ਲਈ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਜੋ ਵੀ ਹੋਊਗਾ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿਹਾ ਜਾ ਰਿਹਾ ਹੈ ਕਿ ਮ੍ਰਿਤਕ ਦਾ ਲਾਇਸੈਂਸੀ ਅਸਲਾ ਗਨ ਹਾਊਸ ਵਿੱਚ ਜਮ੍ਹਾਂ ਸੀ, ਜਿਸ ਨੂੰ ਉਹ ਅੱਜ ਹੀ ਵਾਪਸ ਲੈ ਕੇ ਆਇਆ ਸੀ। ਗੱਡੀ 'ਚੋਂ ਨਵੇਂ ਕਾਰਤੂਸ ਵੀ ਬਰਾਮਦ ਹੋਏ ਨੇ, ਜੋ ਕਿ ਅੱਜ ਹੀ ਨਵੇਂ ਖਰੀਦੇ ਜਾਪ ਰਹੇ ਨੇ। ਹਾਲਾਂਕਿ ਨੌਜਵਾਨ ਨੇ ਆਤਮ ਹੱਤਿਆ ਕੀਤੀ ਜਾਂ ਫਿਰ ਇਹ ਕੋਈ ਹੋਰ ਮਸਲਾ ਹੈ, ਇਸ ਬਾਰੇ ਫਿਲਹਾਲ ਜਾਂਚ ਜਾਰੀ ਹੈ, ਪਰ ਮ੍ਰਿਤਕ ਆਪਣੀ ਪਤਨੀ ਤੋਂ ਇਲਾਵਾ ਪਿੱਛੇ ਇੱਕ ਬੱਚੇ ਨੂੰ ਛੱਡ ਗਿਆ ਹੈ। ਮਾਛੀਵਾੜਾ ਤੋਂ ਸੁੱਚਾ ਸਿੰਘ ਬੰਗੜ, Central Punjab TV.